ਦੋ ਲਾਈਨਰ ਹੀ ਜਿਹੜੀ ਇਹ ਗੱਲ ਕਹਿਣੀ ਕਿ ਕਿਤੇ ਨਾ ਕਿਤੇ ਜਿਹੜਾ ਹੈ ਕਿ ਮੈਨੂੰ ਤੇ ਹੁਣ ਪਤਾ ਲੱਗਿਆ, ਸਾਈਕੈਸਟਿਕਲੀ ਉਹਨਾਂ ਨੇ ਭਾਵੇਂ ਕਰੜੇ ਲਫ਼ਜ਼ ਯੂਜ਼ ਨਹੀਂ ਕੀਤੇ, ਪਰ ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਲਫ਼ਜ਼ਾਂ ਦੇ ਵਿੱਚ ਬਹੁਤ ਕੁਝ ਜਿਹੜਾ ਸੀਗਾ ਜਿਸ ਨੇ ਕੌਮ ਨੂੰ ਜਿਹੜਾ ਹੈ ਹਲੂਣਾ ਜਿਹੜਾ ਦਿੱਤਾ ਹੈਗਾ ਕਿ ਕੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਮਿਲਣ ਗਏ ਸੀ, ਕੀ ਉਹਨਾਂ ਨੂੰ ਉਹ ਦੱਸ ਕੇ ਆਏ ਨੇ ਕਿ ਤੁਹਾਡੀਆਂ ਹੱਦਾਂ ਹੱਦਬੰਦੀਆਂ ਕੀ ਹੈਗੀਆਂ ਨੇ, ਕਿ ਅਸੀਂ ਜਿਹੜਾ ਹੈਗਾ ਜਥੇਦਾਰ ਹਰਪ੍ਰੀਤ ਸਿੰਘ ਦੇ ਮਸਲੇ ਦੇ ਵਿੱਚ ਜਿਹੜਾ ਫੈਸਲਾ ਲਿਆ ਹੈ ਉਹ ਠੀਕ ਹੈ, ਤੇ ਕੀ ਫਿਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਵੀ ਇਸ ਤਰ੍ਹਾਂ ਹੋ ਸਕਦਾ ਹੈ?
ਜੀ ਜੀ
ਇਹ ਕਿਤੇ ਨਾ ਕਿਤੇ ਸ਼ੰਕਾਵਾਂ ਹਨ।
ਸਾਲ ਉੱਨੀ ਸੌ ਨੜਿਨਵੇਂ ਦਾ ਇੱਕ ਮਤਾ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਜ਼ਰੂਰ ਹੈ, ਤਾਂ ਜੋ ਦੱਸਦਾ ਹੈ ਕਿ ਜਥੇਦਾਰਾਂ ਨੂੰ ਉੱਨੀ ਸੌ ਪੱਚੀ ਦੇ ਐਕਟ ਦੇ ਅਧੀਨ ਕਈ ਤਰੀਕੇ ਦੇ ਬਿਆਨਾਂ ਦੀ ਹੱਦ ਹੈ।
ਜੇ ਤੁਸੀਂ ਐਕਟ ਨੂੰ ਜਦੋਂ ਪੜ੍ਹਦੇ ਹੋ ਨਾ, ਤੇ ਉਹਦੇ ਵਿੱਚ ਤੁਹਾਨੂੰ ਟਰਮ ਮਿਲੇਗੀ ਹੈੱਡ ਮਿਨਿਸਟਰ, ਹੈੱਡ ਪ੍ਰੀਸਟ। ਹੁਣ ਹੈੱਡ ਪ੍ਰੀਸਟ ਦਰਬਾਰ ਸਾਹਿਬ ਦਾ ਹੋ ਸਕਦਾ ਹੈ, ਅਕਾਲ ਤਖਤ ਸਾਹਿਬ ਕੋਈ ਗੁਰਦੁਆਰਾ ਨਹੀਂ ਹੈ। ਮਤਲਬ ਦੋ ਦੋ ਹੈੱਡ ਪ੍ਰੀਸਟ ਕਿੱਦਾਂ ਹੋ ਸਕਦੇ ਹੈ? ਹੈੱਡ ਗ੍ਰੰਥੀ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਦਰਬਾਰ ਸਾਹਿਬ ਦੇ ਉਹ ਹੈਗੇ ਨੇ, ਉਹਨਾਂ ਤੇ ਸ਼੍ਰੋਮਣੀ ਕਮੇਟੀ ਦੇ ਰੂਲ ਲਾਗੂ ਹੋ ਸਕਦੇ ਨੇ, ਪਰ ਜਥੇਦਾਰ ਤੇ ਨਹੀਂ ਹੋ ਸਕਦੇ, ਕਿਉਂਕਿ ਜਥੇਦਾਰ ਜਿਹੜਾ ਹੈ ਉਹ ਹੈੱਡ ਪ੍ਰੀਸਟ ਜਾਂ ਹੈੱਡ ਗ੍ਰੰਥੀ ਨਹੀਂ ਹੈਗਾ, ਉਹ ਤੇ ਜਥੇਦਾਰ ਹੈ, ਉਹ ਉਹ ਇਸ ਦੇ ਵਿੱਚ ਦੂਸਰੇ ਐਂਗਲ ਤੋਂ ਵੀ ਨਹੀਂ ਆਉਂਦਾ।
ਕਿਸ ਥਾਂ ਕਿਹੜੀ ਸ਼ਖਸੀਅਤ ਕਿਸ ਤਰੀਕੇ ਦੇ ਨਾਲ ਵਰਤੀ ਜਾ ਸਕਦੀ ਹੈ, ਜੇਕਰ ਇਹ ਇੱਕ ਸਿਆਸੀ ਜਮਾਤ ਦੇ ਹੱਥ ਦੇ ਵਿੱਚ ਹੋਵੇ, ਉਹ ਕਿੰਨਾ ਘਾਤਕ ਕੌਮ ਦੇ ਲਈ ਸਾਬਤ ਹੋ ਸਕਦਾ, ਅਸੀਂ ਵੇਖਦੇ ਆਏ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਸਤੀਫਾ ਦੇਣ ਤੋਂ ਬਾਅਦ ਧਾਮੀ ਸਾਹਿਬ ਦੇ ਨਾਲ ਹੁਣ ਮੁਲਾਕਾਤ ਕਰਨ ਦੇ ਲਈ ਬਿਕਰਮ ਸਿੰਘ ਮਜੀਠੀਆ ਪਹੁੰਚੇ। ਮਜੀਠੀਆ ਸਾਹਿਬ ਨੇ ਕਿਸ ਤਰੀਕੇ ਦੇ ਨਾਲ ਮਨਾਉਣ ਦੀਆਂ ਗੱਲਾਂ ਕੀਤੀਆਂ ਵੀ ਜਾਂ ਨਹੀਂ, ਕਿਉਂਕਿ ਕਿਆਸਰਾਈਆਂ ਪੱਤਰਕਾਰਾਂ ਦੇ ਵੱਲੋਂ ਕਈ ਤਰੀਕੇ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਹੂੰ ਜੀ
ਕਿਸ ਤਰੀਕੇ ਦੀ ਇਹ ਮੁਲਾਕਾਤ ਸਮਝੀਏ? ਅਸਲ ਦੇ ਵਿੱਚ ਅਕਾਲੀ ਦਲ ਚਾਹੁੰਦਾ ਕਿ ਪ੍ਰਧਾਨ ਪ੍ਰਧਾਨਗੀ ਦੀ ਕੁਰਸੀ ਦੁਬਾਰਾ ਸੰਭਾਲਣ।
ਬਿਲਕੁਲ ਅਕਾਲੀ ਦਲ ਇਹੀ ਚਾਹੁੰਦਾ ਹੈਗਾ, ਉਹਨਾਂ ਨੂੰ ਲੱਗਦਾ ਕਿ ਉਹੀ ਹਾਲ ਦੀ ਘੜੀ ਜਿਹੜੇ ਸਕਸ਼ਮ ਕੈਂਡੀਡੇਟ ਹੈਗੇ ਨੇ ਜਿਹੜਾ ਆ ਕੇ ਇਸ ਸੰਕਟ ਨੂੰ ਅਕਾਲੀ ਦਲ ਵਾਲੇ ਬੰਨਿਓ ਜਿਹੜਾ ਹੈ ਸੰਭਾਲ ਸਕਦੇ ਨੇ।
ਜੀ
ਦੋ ਘੰਟੇ ਦੇ ਕਰੀਬ ਜਿਹੜੀ ਗੱਲਬਾਤ ਹੁੰਦੀ ਹੈ, ਜਿੱਦਾਂ ਤੁਸੀਂ ਕਿਹਾ ਸਰਦਾਰ ਬਿਕਰਮ ਸਿੰਘ ਮਜੀਠੀਆ ਹੋਣੀ ਗਏ ਨੇ, ਪਰ ਕਿਤੇ ਨਾ ਕਿਤੇ ਉਹਦੇ ਬਾਰੇ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਉਹਨਾਂ ਦੇ ਪੋਤਰੇ ਦੀ ਵਧਾਈ ਦੇ ਨਾਲ ਹੀ ਸੰਬੰਧਿਤ ਉਹਨਾਂ ਨੇ ਇਸ ਗੱਲ ਨੂੰ ਕਿਹਾ ਕਿ ਭਾਈ ਅਸੀਂ ਉਹ ਦੇਣ ਆਏ ਆ ਕਿ ਰੀਸੈਂਟਲੀ ਇੱਕ ਆਪਾਂ ਕਹਿ ਲਈਏ ਨਾ ਕਿ ਜਾਣ ਦਾ ਇੱਕ ਬਹਾਨਾ ਇੱਕ ਤਰ੍ਹਾਂ ਦਾ ਬਣਿਆ ਹੋਇਆ ਹੈ, ਤੇ ਵਿੱਚੋਂ ਕਿਆਸ ਰਾਈਆਂ ਇਹ ਵੀ ਸਨ ਕਿ ਜਥੇਦਾਰ ਸਾਹਿਬ ਵੀ ਕਿਤੇ ਨਾ ਕਿਤੇ ਜਿਹੜਾ ਹੈ ਜਾ ਸਕਦੇ ਹੈਗੇ ਨੇ ਜਾਂ ਮਿਲਣ ਜਾ ਸਕਦੇ ਨੇ, ਪਰ ਉਹਨਾਂ ਦੇ ਜਾਣ ਦਾ ਕਿਤੇ ਨਾ ਕਿਤੇ ਹਾਲ ਦੀ ਘੜੀ ਜਿਹੜਾ ਹੈ ਨਹੀਂ ਹੋ ਸਕਿਆ। ਭਾਈ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਅਸਤੀਫੇ ਦੇ ਬਾਅਦ ਚੋਂ ਸਿਚੁਏਸ਼ਨ ਜਿਹੜੀ ਹੈ ਹੋਰ ਜ਼ਿਆਦਾ ਕਿਤੇ ਨਾ ਕਿਤੇ ਗੁੰਝਲਦਾਰ ਆਪਾਂ ਕਹਿ ਸਕਦੇ ਹਾਂ ਕਿ ਹੋ ਗਈ ਹੋਈ ਹੈ, ਕਿ ਜਿਸ ਤਰੀਕੇ ਦੇ ਨਾਲ ਉਹ ਅਸਤੀਫਾ ਦੇ ਕੇ ਜਾਂਦੇ ਨੇ, ਉਤੋਂ ਇਹ ਗੱਲ ਹੁੰਦੀ ਹੈ ਕਿ ਉਹ ਕਿਸੇ ਵੀ ਹਿੱਤ ਦੇ ਵਿੱਚ ਭੁਗਤਣਾ ਨਹੀਂ ਚਾਹੁੰਦੇ, ਉਹ ਮਿਡਲ ਵੇ ਰੱਖਣਾ ਚਾਹੁੰਦੇ ਨੇ, ਨਾ ਤੇ ਉਹ ਬਾਦਲਾਂ ਦੇ ਖਿਲਾਫ ਉਹ ਨਹੀਂ ਜਾ ਸਕਦੇ ਤੇ ਅਕਾਲ ਤਖਤ ਸਾਹਿਬ ਦੇ ਵੀ ਉਹ ਖਿਲਾਫ ਡਾਇਰੈਕਟ ਰੂਪ ਦੇ ਵਿੱਚ ਖੜੇ ਨਹੀਂ ਹੋਣਾ ਚਾਹੁੰਦੇ। ਜਥੇਦਾਰ ਸਾਹਿਬ ਦੇ ਵੱਲੋਂ ਵੀ ਪਿਛਲੇ ਦਿਨੀ ਇਹੀ ਕਿਹਾ ਗਿਆ ਸੀ ਕਿ ਤੁਸੀਂ ਆ ਕੇ ਜਿਹੜਾ ਆਪਣਾ ਸੱਤ ਮੈਂਬਰੀ ਜਿਹੜੀ ਕਮੇਟੀ ਦੇ ਮੁਖੀ ਦਾ ਜਿਹੜਾ ਆਪਾਂ ਕਹਿ ਲਈਏ ਉਹ ਉਹ ਜਿਹੜਾ ਹੈਗਾ ਅਹੁਦਾ ਤੁਸੀਂ ਸੰਭਾਲੋ, ਤੇ ਜਿਵੇਂ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਦਿੱਤੇ ਗਏ ਸਨ ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਹੂਬਹੂ ਲਾਗੂ ਕਰਵਾਓ। ਤੇ ਉਧਰੋਂ ਅਕਾਲੀ ਦਲ ਦਾ ਵੀ ਇਹੀ ਹੈ ਕਿ ਤੁਸੀਂ ਜਾ ਕੇ ਸ਼੍ਰੋਮਣੀ ਕਮੇਟੀ ਨੂੰ ਸੰਭਾਲੋ। ਹੁਣ ਕਾਫੀ ਕੁਝ ਇਸ ਦੇ ਵਿੱਚ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸਿਚੁਏਸ਼ਨ ਜਿਹੜੀ ਹੈ ਬੜੀ ਸ਼ਸ਼ੋਪੰਜ ਵਾਲੀ ਜਿਹੜੀ ਬਣੀ ਹੋਈ ਹੈ। ਹਾਲ ਦੀ ਘੜੀ ਜਿਹੜਾ ਹੈ ਅਜੇ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਕੋਈ ਜਾਂ ਆਪਾਂ ਕਹਿ ਲਈਏ ਕਿ ਬਿਕਰਮ ਸਿੰਘ ਮਜੀਠੀਆ ਹੋਣਾ ਦੇ ਮਿਲਣ ਤੇ ਕੋਈ ਇਸ ਤਰ੍ਹਾਂ ਨਹੀਂ ਕੀਤਾ, ਕੋਈ ਹਾਮੀ ਨਹੀਂ ਭਰੀ। ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਕਹਿ ਕੇ ਆਏ ਸੀ ਕਿ ਜੇ ਉਹ ਹੁਣ ਵਾਪਸ ਆਉਂਦੇ ਨੇ ਤੇ ਕਿਤੇ ਨਾ ਕਿਤੇ ਜਿਹੜਾ ਹੈ ਫਿਰ ਉਹਨਾਂ ਵੱਲੋਂ ਜਿਹੜਾ ਇੱਕ ਮਿਡਲ ਵੇ ਲੈਣ, ਜਾਂ ਤੇ ਉਹ ਵਾਪਸ ਕੀ ਕਰਨ ਆਉਂਦੇ ਨੇ, ਵਾਪਸ ਉਹ ਇੱਕ ਧੜੇ ਦਾ ਇੱਕ ਪਰਿਵਾਰ ਦਾ ਪੱਖ ਪੂਰਨ ਆਉਂਦੇ ਨੇ ਜਾਂ ਵਾਪਸ ਉਹ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਲਾਗੂ ਕਰਵਾਉਣ ਆਉਂਦੇ ਨੇ।
ਹੂੰ ਜੀ।
ਮਤਲਬ ਮੋਟਿਵ ਕੀ ਹੋਏਗਾ ਜੇ ਆ ਕੇ ਦੁਬਾਰਾ ਉਹੀ ਡਿਲੇ ਹੀ ਇੱਕ ਕਰਨਾ ਹੈ ਜਿਸ ਦੇ ਨਾਲ ਕਿ ਬਾਦਲ ਪਰਿਵਾਰ ਨੂੰ ਜਿਹੜਾ ਹੈ ਆਪਾਂ ਕਹਿ ਸਕਦੇ ਹਾਂ ਕਿ ਹੋਰ ਸਮਾਂ ਮਿਲ ਜਾਵੇ, ਤੇ ਫਿਰ ਉਹਨਾਂ ਦਾ ਵਾਪਸ ਆਉਣਾ ਵੀ ਕੋਈ ਬਹੁਤਾ ਲਾਹੇਵੰਦ ਨਹੀਂ ਹੋਏਗਾ। ਕੌਮ ਦੀਆਂ ਨਜ਼ਰਾਂ ਦੇ ਵਿੱਚ ਇੱਕ ਇਮੇਜ ਜਿਹੜੀ ਹੈ ਉਹ ਥੱਲੇ ਹੀ ਜਾਏਗੀ, ਉੱਪਰ ਨਹੀਂ ਜਾਏਗੀ।
ਸੰਗਤ ਜਿਸ ਵੇਲੇ ਅਕਾਲ ਚੈਨਲ ਦੇ ਨਾਲ ਜੁੜੀ ਹੋਈ ਜੀ, ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਤਮਾਮ ਇਹਨਾਂ ਵਿਸ਼ਿਆਂ ਦੇ ਉੱਤੇ ਅਸੀਂ ਨਿਰੰਤਰ ਗੱਲਬਾਤ ਕਰ ਰਹੇ ਹਾਂ। ਤੁਹਾਡੀ ਫੀਡਬੈਕ ਵੀ ਪ੍ਰੋਗਰਾਮ ਦੇ ਲਈ ਬੇਹੱਦ ਜ਼ਰੂਰੀ ਹੁੰਦੀ ਹੈ ਤੇ ਜਦ ਵੀ ਤੁਸੀਂ ਇਹ ਪ੍ਰੋਗਰਾਮ ਵੇਖੋ, ਅਕਾਲ ਚੈਨਲ ਦੇ ਸਟੂਡੀਓ ਕਾਲ ਕਰਕੇ ਆਪਣਾ ਆਪਣੀ ਫੀਡਬੈਕ ਦਿਓ। ਕਿਸੇ ਤਰੀਕੇ ਦਾ ਕੋਈ ਹੋਰ ਵਿਸ਼ਾ ਤੁਸੀਂ ਵਿਚਾਰਨਾ ਚਾਹੁੰਦੇ ਹੋ, ਗੱਲਬਾਤ ਤੁਸੀਂ ਸੁਣਨੀ ਚਾਹੁੰਦੇ ਹੋ, ਉਸ ਬਾਰੇ ਵੀ ਥੋੜਾ ਤੁਸੀਂ ਆਪਣਾ ਇਨਪੁਟ ਦੇ ਸਕਦੇ ਹੋ। ਜਦ ਅਸੀਂ ਗੱਲਬਾਤ ਕਰ ਰਹੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ, ਬੀਤੇ ਦਿਨ ਉਹਨਾਂ ਦਾ ਇੱਕ ਬਿਆਨ ਕਈ ਤਰੀਕੇ ਦੇ ਸੰਕੇ ਪੈਦਾ ਕਰ ਗਿਆ। ਬਿਆਨ ਤਾਂ ਭਾਵੇਂ ਇਹੀ ਸੀਗਾ ਕਿ ਜਥੇਦਾਰ ਸਾਹਿਬ ਨੇ ਬੜੇ ਤਲਖੀ ਭਰੇ ਅੰਦਾਜ਼ ਦੇ ਵਿੱਚ ਇੱਕ ਗੱਲ ਕਹੀ, ਸਹਿਜਤਾ ਦੇ ਨਾਲ ਹੀ ਗੱਲ ਕਹੀ, ਲੇਕਿਨ ਹਾਂ ਸੁਣਨ ਵਾਲਿਆਂ ਨੂੰ ਜ਼ਰੂਰ ਤਲਖੀ ਮਚਣੀ ਚਾਹੀਦੀ ਹੈ ਜਿਹਨਾਂ ਪ੍ਰਤੀ ਇਹ ਗੱਲ ਕਹੀ ਹੈ ਕਿ ਅਕਾਲ ਤਖਤ ਸਾਹਿਬ ਦੀ ਹਦੂਦ ਤੋਂ ਲਿੱਤੇ ਗਏ ਫੈਸਲੇ ਉੱਥੋਂ ਦੇ ਦਾਇਰੇ ਦੇ ਵਿੱਚ ਹੀ ਰਹਿ ਜਾਂਦੇ ਨੇ, ਉੱਥੋਂ ਦੀ ਚਾਰ ਦੀਵਾਰੀ ਦੇ ਵਿੱਚ ਹੀ ਰਹਿ ਜਾਂਦੇ ਨੇ। ਜਥੇਦਾਰ ਸਾਹਿਬ ਦੇ ਜੋ ਫੈਸਲੇ ਆਉਣ ਵਾਲੇ ਸਮੇਂ ਦੇ ਵਿੱਚ ਲੈਣੇ ਲਏ ਜਾਣੇ ਨੇ ਉਹਨਾਂ ਦੇ ਵੱਲੋਂ, ਕੌਮ ਦੇ ਵੱਲੋਂ ਉਡੀਕ ਹੈ।
ਹੂੰ ਬਿਲਕੁਲ, ਜਿੱਦਾਂ ਤੁਸੀਂ ਕਿਹਾ ਕਿ ਉਹਨਾਂ ਦਾ ਇੰਨਾ ਕਹਿਣਾ ਹੀ, ਇਹ ਦੋ ਲਾਈਨਰ ਹੀ ਜਿਹੜੀ ਇਹ ਗੱਲ ਕਹਿਣੀ ਕਿ ਕਿਤੇ ਨਾ ਕਿਤੇ ਜਿਹੜਾ ਹੈ ਕਿ ਮੈਨੂੰ ਤੇ ਹੁਣ ਪਤਾ ਲੱਗਿਆ, ਸਾਈਕੈਸਟਿਕਲੀ ਉਹਨਾਂ ਨੇ ਭਾਵੇਂ ਕਰੜੇ ਲਫ਼ਜ਼ ਯੂਜ਼ ਨਹੀਂ ਕੀਤੇ, ਪਰ ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਲਫ਼ਜ਼ਾਂ ਦੇ ਵਿੱਚ ਬਹੁਤ ਕੁਝ ਜਿਹੜਾ ਸੀਗਾ ਜਿਸ ਨੇ ਕੌਮ ਨੂੰ ਜਿਹੜਾ ਹੈ ਹਲੂਣਾ ਜਿਹੜਾ ਦਿੱਤਾ ਹੈਗਾ ਕਿ ਕੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਮਿਲਣ ਗਏ ਸੀ, ਕੀ ਉਹਨਾਂ ਨੂੰ ਉਹ ਦੱਸ ਕੇ ਆਏ ਨੇ ਕਿ ਤੁਹਾਡੀਆਂ ਹੱਦਾਂ ਹੱਦਬੰਦੀਆਂ ਕੀ ਹੈਗੀਆਂ ਨੇ, ਕਿ ਅਸੀਂ ਜਿਹੜਾ ਹੈਗਾ ਜਥੇਦਾਰ ਹਰਪ੍ਰੀਤ ਸਿੰਘ ਦੇ ਮਸਲੇ ਦੇ ਵਿੱਚ ਜਿਹੜਾ ਫੈਸਲਾ ਲਿਆ ਹੈ ਉਹ ਠੀਕ ਹੈ, ਤੇ ਕੀ ਫਿਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਵੀ ਇਸ ਤਰ੍ਹਾਂ ਹੋ ਸਕਦਾ ਹੈ।
ਜੀ ਜੀ
ਇਹ ਕਿਤੇ ਨਾ ਕਿਤੇ ਸ਼ੰਕਾਵਾਂ ਹਨ। ਦੂਜੇ ਬੰਨੇ ਜਿਹੜਾ ਹੈ ਸੱਤ ਮੈਂਬਰੀ ਚੋਂ ਪੰਜ ਮੈਂਬਰੀ ਹੀ ਆਪਾਂ ਕਹਿ ਸਕਦੇ ਹਾਂ ਜਿਹੜੀ ਰਹਿ ਗਈ ਹੈ, ਉਹ ਵੀ ਜਦੋਂ ਤਿੰਨ ਦਿਨ ਪਹਿਲਾਂ ਮਿਲਦੇ ਹੈਗੇ ਨੇ, ਬਕਾਇਦਾ ਮਿਲ ਕੇ ਆਉਂਦੇ ਨੇ, ਤੇ ਉਹ ਵੀ ਬਾਹਰ ਆ ਕੇ ਇਹੀ ਗੱਲ ਕਹਿੰਦੇ ਨੇ ਕਿ ਜਥੇਦਾਰ ਸਾਹਿਬ ਨੇ ਹੁਣ ਦੋ ਤਿੰਨ ਦਿਨ ਦਾ ਜਿਹੜਾ ਸਮਾਂ ਜਿਹੜਾ ਲਿਆ ਹੋਇਆ ਹੈ, ਤਿੰਨ ਦਿਨ ਵੀ ਅੱਜ ਸ਼ਾਇਦ ਉਹ ਪੂਰੇ ਹੋ ਜਾਣੇ ਨੇ। ਉਸ ਤੋਂ ਬਾਅਦ ਉਹ ਦੱਸਣਗੇ ਕਿ ਕੀ ਕਰਨਾ ਹੈ ਭਰਤੀ ਕਮੇਟੀ ਨੇ, ਕੀ ਉਹਨਾਂ ਨੂੰ ਇੰਸਟਰਕਟ ਕੀਤਾ ਜਾਵੇਗਾ ਕਿ ਤੁਸੀਂ ਜੋ ਭਰਤੀ ਹੋ ਰਹੀ ਹੈ ਉਹਨੂੰ ਹੀ ਜਾ ਕੇ ਤੁਸੀਂ ਕਰੋ, ਉਹਦੇ ਉਹਨੂੰ ਹੀ ਜਾ ਕੇ ਤੁਸੀਂ ਚੈੱਕ ਕਰੋ, ਜਾਂ ਕਿ ਜਿਹੜੀ ਹੈ ਉਹ ਭਰਤੀ ਨੂੰ ਰੱਦ ਕਰੋ ਤੇ ਨਵੀਂ ਭਰਤੀ ਤੁਸੀਂ ਆਪਣੇ ਲੈਵਲ ਤੇ ਕਰੋ। ਸਾਰੀ ਗੇਮ ਜਿਹੜੀ ਹੈ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਅੜਿੱਕਾ ਇਸੇ ਚੀਜ਼ ਦੇ ਵਿੱਚ ਹੀ ਹੈ। ਤੇ ਦੂਜੇ ਬੰਨੇ ਅਕਾਲੀ ਦਲ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਤੇਤੀ ਲੱਖ ਦੇ ਕਰੀਬ ਪਰਚੀਆਂ ਵੰਡੀਆਂ ਜਾ ਚੁੱਕੀਆਂ ਨੇ। ਹੁਣ ਫਿਰ ਮਾਰਚ ਦੇ ਵਿੱਚ ਉਹਨਾਂ ਦੀ ਤੇ ਪ੍ਰਧਾਨ ਦੀ ਚੋਣ ਵੀ ਜਿਹੜੀ ਹੈ ਹੋਣ ਵਾਲੀ ਹੈ। ਇੱਕ ਮਹੀਨੇ ਦੇ ਅੰਦਰ ਅੰਦਰ ਵੱਡੇ ਪੱਧਰ ਤੇ ਬਹੁਤ ਵੱਡੀ ਸ਼ਾਇਦ ਮੁਹਿੰਮ ਚੱਲੀ ਹੋਏਗੀ ਜਿਸ ਦੇ ਵਿੱਚ ਇੰਨੀਆਂ ਜਿਹੜੀਆਂ ਭਰਤੀਆਂ ਹੋ ਗਈਆਂ ਹੋਈਆਂ ਨੇ, ਜਾਂ ਉਹਦਾ ਕੋਈ ਡੇਟਾ ਅਜੇ ਸਾਹਮਣੇ ਨਹੀਂ ਆਇਆ ਕਿ ਤੇਤੀ ਲੱਖ ਪਰਚੀਆਂ ਦਿੱਤੀਆਂ ਨੇ ਤੇ ਕਿੰਨੀ ਭਰਤੀ ਹੋਈ ਹੈਗੀ ਹੈ।
ਜੀ
ਉਧਰੋਂ ਉਹਨਾਂ ਦਾ ਵੀ ਜਿਹੜਾ ਹੈ ਫੈਸਲਾ ਆਉਣ ਵਾਲਾ ਹੈ, ਤੇ ਇੱਧਰੋਂ ਜਿਹੜੀ ਮੈਂਬਰਸ਼ਿਪ ਡਰਾਈਵ ਹੈ ਉੱਤੇ ਸਵਾਲ ਉੱਠਣੇ ਵੀ ਚਾਲੂ ਹੋ ਗਏ ਨੇ। ਜਥੇਦਾਰ ਹਰਪ੍ਰੀਤ ਸਿੰਘ ਹੋਣਾਂ ਨੇ ਵੀ ਬਕਾਇਦਾ, ਤੁਹਾਨੂੰ ਯਾਦ ਹੋਵੇਗਾ, ਪ੍ਰੈਸ ਕਾਨਫਰੰਸ 'ਚ ਗੱਲ ਕਰਦੇ ਹੋਏ ਕਿਹਾ ਸੀ ਕਿ ਅਠਾਰਾਂ ਲੱਖ ਤੇ ਇਹਨਾਂ ਨੂੰ ਵੋਟਾਂ ਪਈਆਂ, ਤੇਤੀ ਲੱਖ ਕਿੱਥੋਂ ਇਹਨਾਂ ਦੇ ਮੈਂਬਰ ਜਿਹੜੇ ਇੰਨੀ ਜਲਦੀ ਬਣ ਗਏ। ਤੇ ਫਿਰ ਜੇ ਆਪਾਂ ਥੋੜ੍ਹਾ ਜਿਹਾ ਇਹਨੂੰ ਗਰਾਊਂਡ ਦੇ ਹਿਸਾਬ ਨਾਲ ਦੇਖੀਏ, ਭਾਰਤੀ ਜਨਤਾ ਪਾਰਟੀ ਜਾਂ ਹੋਰ ਜਿਹੜੀਆਂ ਪਾਰਟੀਆਂ ਨੇ ਉਹ ਵੀ ਜਿਹੜੀਆਂ ਮੈਂਬਰਸ਼ਿਪ ਡਰਾਈਵ ਆਪਣੀ ਚਲਾ ਰਹੀਆਂ ਨੇ। ਇਹ ਮਤਲਬ ਇੱਕ ਸਲੋ ਪ੍ਰੋਸੈਸ ਹੁੰਦਾ ਹੈ, ਇਸ ਤਰ੍ਹਾਂ ਦਾ ਨਹੀਂ ਹੁੰਦਾ ਕਿ ਤੁਸੀਂ ਦੋ ਚਾਰ ਹਫ਼ਤਿਆਂ ਦੇ ਅੰਦਰ ਅੰਦਰ ਲੱਖਾਂ ਦੇ ਵਿੱਚ ਜਿਹੜਾ ਕਰ ਜਾਓ ਔਰ ਕਿਤੇ ਬਾਹਰ ਖਬਰ ਵੀ ਨਾ ਹੋਵੇ। ਮਤਲਬ ਤੁਸੀਂ ਦੇਖੋ ਨਾ ਕਿ ਥੋੜ੍ਹਾ ਜਿਹਾ ਇਹਨੂੰ ਆਪਾਂ ਹੋਰ ਗਰਾਊਂਡ 'ਤੇ ਲਿਆ ਕੇ ਦੇਖੀਏ ਕਿ ਇੱਕ ਪਿੰਡ ਦੀ ਜੇ ਇੱਕ ਪਿੰਡ 'ਚੋਂ ਹਜ਼ਾਰ ਮੈਂਬਰ ਬਣਦਾ ਹੋਵੇਗਾ, ਜੇ ਆਪਾਂ ਇੰਨੇ ਵੱਡੇ ਅੰਕੜੇ 'ਤੇ ਜੇ ਪਹੁੰਚਣਾ ਹੈਗਾ ਤੇ ਉਹ ਫਿਰ ਹਜ਼ਾਰਾਂ ਦੇ ਹਿਸਾਬ ਨਾਲ ਫਿਰ ਤਾਂ ਲਾਈਨਾਂ ਲੱਗੀਆਂ ਦਿਖਣੀਆਂ ਚਾਹੀਦੀਆਂ ਨੇ ਕਿ ਜਿੱਥੇ ਅਕਾਲੀ ਦਲ ਦੀ ਮੈਂਬਰਸ਼ਿਪ ਦੇ ਲਈ।
ਜੀ
ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਡਾਕੂਮੈਂਟੇਸ਼ਨ ਲਏ ਹੋਣਗੇ, ਉਹ ਵੀ ਸਾਰੇ ਕਿਤੇ ਨਾ ਕਿਤੇ ਵੱਡੀ ਪੱਧਰ ਤੇ ਉੱਤੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਮੇਲੇ ਵਰਗਾ ਮਾਹੌਲ ਉਹ ਦੇਖਣ ਨੂੰ ਮਿਲਿਆ ਨਹੀਂ ਹੈਗਾ ਪੰਜਾਬ ਦੇ ਵਿੱਚ। ਇਸ ਚੀਜ਼ ਨੂੰ ਲੈ ਕੇ ਕਾਫੀ ਜਿਹੜੇ ਸਵਾਲ ਨੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਉੱਠ ਰਹੇ ਹੈਗੇ ਨੇ। ਤੇ ਹੁਣ ਦੁਬਾਰਾ ਉਡੀਕਾਂ ਸਾਰੀਆਂ ਇਹ ਨੇ ਕਿ ਜਥੇਦਾਰ ਸਾਹਿਬ ਕਦੋਂ ਜਿਹੜਾ ਹੈਗਾ ਕਿ ਅਗਲਾ ਫੈਸਲਾ ਜਿਹੜਾ ਸੁਣਾਉਂਦੇ ਨੇ ਔਰ ਕੀ ਉਹ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੋਵੇਗਾ ਜਾਂ ਨਹੀਂ, ਕੀ ਕੌਮ ਉਸ ਨੂੰ ਪ੍ਰਵਾਨ ਕਰੇਗੀ ਜਾਂ ਨਹੀਂ। ਅਖੀਰ ਦੇ ਵਿੱਚ ਸਵਾਲ ਤੇ ਉੱਥੇ ਹੀ ਆ ਕੇ ਮੁੱਕਣਾ ਹੈ, ਕਿਉਂਕਿ ਫੈਸਲਾ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਹੋਇਆ ਸੀ ਜਦੋਂ ਸੌਦਾ ਸਾਧ ਨੂੰ ਮੁਆਫੀ ਦੇ ਦਿੱਤੀ ਗਈ ਸੀ। ਉਸ ਟਾਈਮ ਅਕਾਲੀ ਦਲ ਬਾਦਲ ਦੀ ਪੂਰੀ ਸਰਕਾਰ ਸੀ। ਤੁਸੀਂ ਦੇਖੋ ਕਿ ਗ੍ਰਹਿ ਮੰਤਰਾਲੇ ਤੋਂ ਲੈ ਕੇ ਵਜ਼ਾਰਤ ਤੋਂ ਲੈ ਕੇ ਸ਼੍ਰੋਮਣੀ ਕਮੇਟੀ ਸਾਰਾ ਕੁਝ ਉਦੋਂ ਸੀਗਾ, ਪਰ ਉਹ ਫੈਸਲਾ ਪੰਥ ਨੇ ਪ੍ਰਵਾਨ ਨਹੀਂ ਕੀਤਾ ਤੇ ਉਹ ਫੈਸਲਾ ਯੂ ਟਰਨ ਕਰਨਾ ਪੈ ਗਿਆ।
ਸਾਡੇ ਨਾਲ ਸਾਡੀ ਸੰਗਤ ਜੋ ਜੁੜੀ ਹੋਈ ਹੈ, ਘਰਾਂ 'ਚ ਬੈਠੇ ਪ੍ਰੋਗਰਾਮ ਜੋ ਦੇਖ ਰਹੇ ਨੇ, ਉਹਨਾਂ ਨੇ ਇਹ ਵੀ ਪ੍ਰਤੀਕਰਮ ਦਿੱਤਾ, ਕਹਿੰਦੇ ਇਹ ਗੈਰ ਪੰਥਕ ਜਿੰਨੇ ਫੈਸਲੇ ਅਕਾਲੀ ਦਲ ਵੱਲੋਂ ਲਿੱਤੇ ਗਏ ਨੇ, ਕਹਿੰਦੇ ਉਹਦੇ ਵਿੱਚ ਕਈ ਚਿਹਰੇ ਇਨਵੋਲਵ ਸੀਗੇ, ਹਰਚਰਨ ਸਿੰਘ ਬੈਂਸ ਦਾ ਵੀ ਨਾਮ ਇਸ ਦੇ ਵਿੱਚ ਸੰਗਤ ਲੈਂਦੀ ਪਈ ਆ।
ਜੀ ਜੀ ਹੂੰ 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 ਬਿਲਕੁਲ ਹਰਚਰਨ ਸਿੰਘ ਬੈਂਸ ਹੋਣਾ ਦਾ ਨਾਮ ਆਉਂਦਾ ਹੈਗਾ। ਫਿਰ ਹੁਣ ਜਿਹੜੇ ਆਪਾਂ ਕਹਿ ਲਈਏ ਕਿ ਦਲਜੀਤ ਸਿੰਘ ਚੀਮਾ, ਇਹ ਇੱਕ ਪੂਰੀ ਟੀਮ ਹੈਗੀ ਆ, ਪਰ ਔਨ ਟੌਪ ਐਂਡ ਤੇ ਕੌਣ ਹੁੰਦਾ? ਤੁਸੀਂ ਇਹ ਦੇਖੋ ਨਾ ਕਿ ਇਹ ਤੇ ਚਲੋ ਸਲਾਹਕਾਰ ਹੋ ਗਏ ਨੇ ਤੇ ਫੈਸਲੇ ਜਿਹੜੇ ਲਏ ਗਏ ਨੇ ਉਹ ਤੇ ਉੱਪਰਲੀ ਟੀਮ ਤੋਂ ਲਏ ਗਏ ਨਾ।
ਹੂੰ ਸਲਾਹ ਕਰੋਗੇ।
ਹੁਣ ਜੇ ਆਪਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਫਖਰੇ ਕੌਮ ਦੀ ਗੱਲ ਕਰਦੇ ਹਾਂ, ਜਾਂ ਆਪਾਂ ਕਹਿ ਲਈਏ ਕਿ ਉਹ ਵਾਪਸ ਲਿਆ ਗਿਆ, ਉਹਦੇ ਪਿੱਛੇ ਕੋਈ ਤੇ ਕਾਰਨ ਰਿਹਾ ਹੋਏਗਾ ਨਾ, ਕੋਈ ਤੇ ਕਿਤੇ ਨਾ ਕਿਤੇ ਤੇ ਪੂਰਾ ਐਨਾਲਾਈਜ਼ ਕੀਤਾ ਹੋਏਗਾ ਨਾ, ਤੁਸੀਂ ਦੋ ਹਜ਼ਾਰ ਨੌ ਤੋਂ ਚੱਕ ਕੇ ਦੇਖ ਲਓ, ਦੋ ਹਜ਼ਾਰ ਨੌ ਦੋ ਹਜ਼ਾਰ ਸੱਤ ਦੇ ਵਿੱਚ ਸਭ ਤੋਂ ਪਹਿਲਾਂ ਹੁੰਦਾ ਹੈ ਜਦੋਂ ਪੋਸ਼ਾਕ ਪਾਈ ਜਾਂਦੀ ਹੈ, ਫਿਰ ਕੇਸ ਹੁੰਦਾ ਹੈ, ਫਿਰ ਅਚਾਨਕ ਹੀ ਕੇਸ ਜਿਹੜਾ ਹੈ ਉਹ ਗਾਇਬ ਕਰ ਦਿੱਤਾ ਜਾਂਦਾ ਹੈ।
ਠੀਕ ਜੀ
ਉਦੋਂ ਪੰਜਾਬ ਦੇ ਵਿੱਚ ਸਰਕਾਰ ਕਿਹਦੀ ਹੈ?
ਜੀ ਕਹਿ ਲਈਏ ਟੌਪ ਮੋਸਟ ਲੀਡਰ ਦੇ ਉੱਤੇ ਵੀ ਸਲਾਹਕਾਰ ਹਮੇਸ਼ਾ ਭਾਰੀ ਰਹੇ ਨੇ।
ਬਿਲਕੁਲ ਬਿਲਕੁਲ ਸਲਾਹਕਾਰ ਭਾਰੀ ਰਹੇ ਨੇ। ਉਹ ਇਹ ਹੈ ਨਾ ਕਿ ਲੀਡਰ ਜਿਹੜਾ ਹੈ ਜਾਂ ਤੇ ਗਰਾਊਂਡ ਤੋਂ ਆਇਆ ਹੋਵੇ, ਦੂਜਾ ਲੀਡਰ ਜਿਹੜਾ ਹੈ, ਤੁਸੀਂ ਇਹ ਦੇਖੋ ਨਾ ਕਿ ਲੀਡਰ ਨੇ ਕੰਮ ਕਿਹੋ ਜਿਹੇ ਕਰਨੇ ਨੇ, ਕੀ ਲੀਡਰ ਨੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਆਜ਼ਾਦ ਚੱਲਣ ਦੇਣਾ ਹੈ ਜਾਂ ਨਹੀਂ। ਜੇ ਆਪਾਂ ਥੋੜ੍ਹਾ ਜਿਹਾ ਹੋਰ ਇਹਨੂੰ ਦੇਖਣਾ ਹੋਵੇ ਕਿ ਤੁਸੀਂ ਇਹ ਦੇਖੋ ਕਿ ਜੇ ਸਾਰੀਆਂ ਸੰਸਥਾਵਾਂ ਆਪਣੇ ਆਜ਼ਾਦਾਨਾ ਤਰੀਕੇ ਦੇ ਨਾਲ ਚੱਲਦੀਆਂ, ਜੇ ਅਕਾਲ ਤਖਤ ਸਾਹਿਬ ਦੀ ਆਪਣੀ ਪ੍ਰਭੂ ਸੱਤਾ ਕਾਇਮ ਹੁੰਦੀ, ਤੇ ਫਿਰ ਕੀ ਸਿੱਖਾਂ ਦਾ ਹਾਲ ਇਹੋ ਜਿਹਾ ਹੀ ਹੋਣਾ ਸੀ? ਨਹੀਂ, ਇਹੋ ਜਿਹਾ ਨਹੀਂ ਸੀ ਹੋਣਾ। ਕਿੰਨਾ ਬਿਹਤਰ ਹੋਣਾ ਸੀ। ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮ ਆਉਣਾ ਸੀ, ਸਿੱਖਾਂ ਨੇ ਜਦੇ ਪ੍ਰਵਾਨ ਕਰਨਾ ਸੀ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਡੇਰਾਵਾਦ ਚੱਲ ਰਿਹਾ ਹੈ, ਨਸ਼ੇ ਚੱਲ ਰਹੇ ਨੇ, ਹੁਣ ਜੇ ਆਪਾਂ ਦੇਖਿਆ ਕਿ ਧਰਮ ਤਬਦੀਲੀ ਹੋ ਰਹੀ ਹੈ, ਇਹ ਇਹ ਜਾਣ ਬੁੱਝ ਕੇ ਸੰਸਥਾਵਾਂ ਨੂੰ ਜਿਹੜਾ ਹੈ ਬਦਨਾਮ ਕਰ ਕੀਤਾ ਗਿਆ, ਜਾਣ ਬੁੱਝ ਕੇ ਸੰਸਥਾਵਾਂ ਨੂੰ ਇੱਕੋ ਸ਼ਖਸ ਦੇ ਕੰਟਰੋਲ ਦੇ ਵਿੱਚ ਲਿਆਂਦਾ ਗਿਆ। ਇਹ ਇੱਕ ਲੰਬੀ ਨੀਤੀ ਦਾ ਆਪਾਂ ਕਹਿ ਸਕਦੇ ਹਾਂ ਕਿ ਹਿੱਸਾ ਹੈਗਾ ਹੈ। ਅੰਗਰੇਜ਼ਾਂ ਨੇ ਨੀਤੀ ਆਪਣੇ ਸਮੇਂ ਤੇ ਹੋਰ ਤਰੀਕੇ ਦੇ ਨਾਲ ਵਰਤੀ ਸੀ। ਉਹਨਾਂ ਨੇ, ਤੁਸੀਂ ਜਦੋਂ ਉਹਨਾਂ ਦੀਆਂ ਸਟੇਟਮੈਂਟਸ ਪੜ੍ਹਦੇ, ਉਹ ਵੀ ਕਹਿੰਦੇ ਕਿ Sikh gurdwaras are state in a state. ਜਿਹੜੀ ਅੱਜ ਆਪਾਂ ਇਲੈਕਸ਼ਨ ਦੀ ਗੱਲ ਕਰਦੇ ਹਾਂ ਜਾਂ ਸ਼੍ਰੋਮਣੀ ਕਮੇਟੀ ਜਿਸ ਤਰੀਕੇ ਦੇ ਨਾਲ ਬਣਾਈ ਗਈ, ਸਟਾਰਟਿੰਗ ਦੇ ਵਿੱਚ ਜਿਹੜੇ ਲੋਕਾਂ ਨੇ ਸੰਘਰਸ਼ ਕੀਤਾ ਸੀ ਉਹਨਾਂ ਨੇ ਇਸ ਨੂੰ ਐਕਸੈਪਟ ਨਹੀਂ ਸੀ ਕੀਤਾ, ਉਹ ਸਾਰੇ ਜੇਲ੍ਹਾਂ ਦੇ ਵਿੱਚ ਚਲੇ ਗਏ ਸਨ, ਪਰ ਉਹ ਥੋਪ ਦਿੱਤੀ ਗਈ, ਉਹਨਾਂ ਨੂੰ ਚੋਣਾਂ ਲੜਨੀਆਂ ਪੈ ਗਈਆਂ ਆਪਾਂ ਕਹਿ ਸਕਦੇ ਹਾਂ। ਔਰ ਫਿਰ ਸਰਕਾਰ ਨੇ ਕਿੰਨਾ ਜ਼ੋਰ ਲਾਇਆ ਕਿ ਉਦੋਂ ਵੀ ਇਸ ਸੰਸਥਾ ਨੂੰ ਕੰਟਰੋਲ ਕੀਤਾ ਜਾਵੇ। ਤੇ ਉਹੀ ਕੁਛ ਹੂਬਹੂ ਸਮੇਂ ਦੀਆਂ ਸਰਕਾਰਾਂ ਕਰਦੀਆਂ ਨੇ, ਉਹੀ ਕੁਛ ਹੂਬਹੂ ਹੁਣ ਵੀ ਜਾਰੀ ਆਪਾਂ ਦੇਖ ਸਕਦੇ ਹਾਂ ਕਿ ਸੰਸਥਾਵਾਂ ਨੂੰ ਆਜ਼ਾਦ ਨਾ ਰਹਿਣ ਦਿੱਤਾ ਜਾਵੇ। ਜੇ ਸੰਸਥਾਵਾਂ ਦਾ ਰੁਤਬਾ ਬਹਾਲ ਹੁੰਦਾ ਹੈ ਤੇ ਫਿਰ ਕੌਮ ਦੇ ਵਿੱਚ ਆਪਣੀ ਕੌਮੀਅਤ ਨੂੰ ਲੈ ਕੇ ਕੌਮ ਹੋਰ ਜ਼ਿਆਦਾ ਜਾਗਰੂਕ ਹੋਏਗੀ, ਕੌਮ ਦਾ ਹੋਰ ਜ਼ਿਆਦਾ ਵੱਡੇ ਪੱਧਰ ਤੇ ਪਸਾਰਾ ਹੋਵੇਗਾ। ਇਸ ਨੂੰ ਹੀ ਆਪਾਂ ਕਹਿ ਸਕਦੇ ਹਾਂ ਰੋਕਣ ਦਾ ਇੱਕ ਜਰੀਆ ਹੈਗਾ। ਤਾਂ ਹੀ ਇਹੋ ਜਿਹੇ ਫੈਸਲੇ, ਦੋ ਹਜ਼ਾਰ ਨੌ ਦੇ ਫੈਸਲੇ ਦੇਖ ਲਓ, ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਦੋਂ ਭਾਈ ਰਾਜੋਆਣਾ ਦੇ ਟਾਈਮ ਤੇ ਜਸਪਾਲ ਸਿੰਘ ਚੌੜ ਸਿੱਧਵਾਂ ਦੀ ਸ਼ਹੀਦੀ ਹੁੰਦੀ ਹੈ, ਦਰਸ਼ਨ ਸਿੰਘ ਲੋਹਾਰਾ ਦੀ ਦੋ ਹਜ਼ਾਰ ਨੌ 'ਚ ਹੁੰਦੀ ਹੈ, ਉਹ ਨੂਰ ਮਹਿਲੀਏ ਨਾਲ ਲਿੰਕ ਅਪ ਹੈ। ਫਿਰ ਉਸ ਤੋਂ ਬਾਅਦ ਚੋਂ ਪੰਦਰਾਂ ਤੋਂ ਬਾਅਦ ਚੋਂ ਤੁਸੀਂ ਦੇਖ ਲਓ ਕਿ ਜਿਹੜੇ ਸਿੰਘ ਸ਼ਹੀਦ ਕਰ ਦਿੱਤੇ ਜਾਂਦੇ ਨੇ, ਉਹ ਸਿਰਫ ਇੱਕ ਪ੍ਰੋਟੈਸਟ ਹੀ ਕਰ ਰਹੇ ਸੀ, ਔਰ ਉਸ ਤੋਂ ਪਹਿਲਾਂ ਬਹੁਤ ਸਾਰੇ ਪ੍ਰੋਟੈਸਟ ਹੋ ਚੁੱਕੇ ਨੇ। ਡੇਰੇ ਵਾਲਿਆਂ ਵੱਲੋਂ ਵੀ ਫਿਲਮ ਲਵਾਉਣ ਨੂੰ ਲੈ ਕੇ ਬਹੁਤ ਸਾਰੇ ਪ੍ਰੋਟੈਸਟ ਹੋਏ ਨੇ, ਉਦੋਂ ਵੀ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਹੀ ਸਨ, ਉਹਨਾਂ ਦੇ ਕੋਈ ਇਸ ਤਰ੍ਹਾਂ ਦਾ ਹਮਲਾ ਨਹੀਂ ਹੁੰਦਾ। ਬਕਾਇਦਾ ਜਿਹੜੀ ਆ ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ ਕਿ ਪੋਸਟਰ ਕੋਈ ਜਿਹੜਾ ਹੈ ਬਾਬੇ ਦੀ ਫਿਲਮ ਦਾ, ਕੋਈ ਸਾਧ ਦੀ ਫਿਲਮ ਦਾ ਪਾੜ ਕੇ ਨਾ ਚਲਾ ਜਾਵੇ। ਇਹ ਸਾਰਾ ਇੱਕ ਲੰਬਾ ਇਤਿਹਾਸ ਹੈ। ਤੇ ਫਿਰ ਜਿਹੜਾ ਸਭ ਤੋਂ ਵੱਡਾ ਜਿਸ ਦੇ ਕਰਕੇ ਮਸਲਾ ਹੋਇਆ ਕਿ ਉਹਨੂੰ ਮੁਆਫੀ ਦੇ ਦਿੱਤੀ ਗਈ। ਹੁਣ ਉਹਦੇ ਵਿੱਚ ਜੇ ਪ੍ਰਦੀਪ ਕਲੇਰ ਜੀ ਦੀਆਂ ਇੰਟਰਵਿਊ ਸਾਹਮਣੇ ਆਈਆਂ, ਉਹ ਕਹਿੰਦੇ ਕਿ ਜਿੱਦਾਂ ਉਹ ਤੇਰਾ ਬਾਬਾ, ਉਸ ਤਰ੍ਹਾਂ ਉਹ ਕਹਿੰਦਾ ਵੀ ਉਹਨੇ ਟੇਬਲ ਤੇ ਹੱਥ ਮਾਰ ਕੇ ਜਾਂ ਹਿੱਕ ਥਾਪੜ ਗਿਆ ਕਿ ਇਸ ਸਿਸਟਮ ਦਾ ਬਾਬਾ ਮੈਂ ਹੈਗਾ ਵਾਂ।
ਹੂੰ ਜੀ।
ਤੇ ਉਸ ਤੋਂ ਬਾਅਦ ਹੀ ਫਿਰ ਤੁਸੀਂ ਦੇਖੋ ਨਾ ਤਾਰਾਂ ਜੋੜ ਕੇ, ਹੁਣ ਆਪਾਂ ਅੱਜ ਜੋ ਮਰਜ਼ੀ ਕਹੀ ਜਾਈਏ ਕਿ ਉਹ ਨਹੀਂ ਜੀ ਉਹ ਤੇ ਜਿਹੜਾ ਹੈਗਾ ਇਹ ਸਰਕਾਰੀ ਗਵਾਹ ਬਣ ਗਿਆ ਜਾਂ ਝੂਠ ਬੋਲਦਾ, ਪਰ ਤੰਦਾਂ ਤੇ ਜੁੜਦੀਆਂ ਨੇ ਨਾ। ਜਥੇਦਾਰਾਂ ਨੂੰ ਚੰਡੀਗੜ੍ਹ ਤੇ ਬੁਲਾਇਆ ਗਿਆ ਨਾ, ਇਹ ਗੱਲ ਬਕਾਇਦਾ ਔਨ ਰਿਕਾਰਡ ਹੈ, ਗਿਆਨੀ ਗੁਰਮੁਖ ਸਿੰਘ ਕਹਿ ਚੁੱਕੇ ਨੇ ਔਰ ਸਾਰੀਆਂ ਗੱਲਾਂ ਤੁਸੀਂ ਹੁਣ ਮੰਨ ਵੀ ਚੁੱਕੇ ਹੋ।
ਜੀ।
ਤੇ ਫਿਰ ਸੁਮੇਧ ਸੈਣੀ ਨੂੰ ਲਾਉਣਾ ਜਿਸ ਤਰੀਕੇ ਦੇ ਨਾਲ ਜਾਂ ਹੋਰ ਸਾਰਾ ਕੁਝ, ਜਿੰਨੀਆਂ ਗਲਤੀਆਂ ਕਿਤੇ ਨਾ ਕਿਤੇ ਹੋਈਆਂ ਨੇ, ਇਹ ਆਪਾਂ ਇਹਨਾਂ ਨੂੰ ਬਰੀ ਨਹੀਂ ਕਰ ਸਕਦੇ ਕਿ ਸਿਰਫ ਇਹਨਾਂ ਦੇ ਸਲਾਹਕਾਰਾਂ ਦੀ ਗਲਤੀ ਹੈ। ਗਲਤੀ ਤਾਂ ਹੁਣ ਅੱਗੇ ਸਟੇਟ ਚਲਾ ਤੇ ਇਹੀ ਰਹੇ ਨੇ ਨਾ, ਲਾਹੇ ਤੇ ਇਹਨਾਂ ਨੇ ਹੀ ਲਏ ਨੇ ਨਾ। ਮੰਤਰੀ ਹੁਣ ਠੀਕ ਹੈ, ਉਹਨਾਂ ਨੇ ਸਲਾਹਕਾਰਾਂ ਨੇ ਉਹਨਾਂ ਨੇ ਆਪਣਾ ਦੇਖਣਾ ਸੀ, ਉਹਨਾਂ ਦੀ ਵੀ ਆਪਾਂ ਕਹਿ ਸਕਦੇ ਹਾਂ ਕਿ ਬਰਾਬਰ ਦੇ ਭਾਗੀਦਾਰ ਨੇ, ਪਰ ਇਹ ਲੋਕ ਫਰੰਟ ਐਂਡ ਤੇ ਗੱਡੀ ਚਲਾ ਤੇ ਰਹੇ ਨੇ ਨਾ, ਇਹ ਮਤਲਬ ਮੁੜਨਾ ਸੱਜੇ ਜਾਂ ਖੱਬੇ ਹੈ, ਉਹ ਤੇ ਇਹਨਾਂ ਦੀ ਹੀ ਆਪਾਂ ਕਹਿ ਸਕਦੇ ਹਾਂ ਕਿ ਅੰਦਰ ਇਹਨਾਂ ਦੇ ਹੀ ਸੋਚ ਜਿਹੜੀ ਹੈ ਚੱਲਦੀ ਹੋਏਗੀ।
ਰਹੇ ਨੇ। ਹੂੰ ਬਿਲਕੁਲ ਜੀ। ਇਸ ਵੇਲੇ ਜੇਕਰ ਅਸੀਂ ਜਥੇਦਾਰ ਸਾਹਿਬ ਦੀ ਗੱਲ ਕਰ ਰਹੇ ਹਾਂ, ਸੰਗਤ ਜੀ ਤੁਹਾਨੂੰ ਇਹ ਵੀ ਦੱਸ ਦਈਏ ਜਥੇਦਾਰ ਸਾਹਿਬ ਵੱਲੋਂ ਲਿੱਤੇ ਗਏ ਫੈਸਲੇ ਆਜ਼ਾਦਾਨਾ ਕਦ ਕਦ ਰਹਿ ਸਕਦੇ ਨੇ? ਜਦ ਕਿਸੇ ਤਰੀਕੇ ਦਾ ਉਹਨਾਂ ਦੇ ਉੱਤੇ ਦਬਾਅ ਨਾ ਹੋਵੇ। ਕਈ ਤਰੀਕੇ ਦੀਆਂ ਤਮਾਮ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਇਸ ਵੇਲੇ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸਣਾ ਚਾਹਾਂਗੇ ਸਾਲ ਉੱਨੀ ਸੌ ਨੜਿਨਵੇਂ ਦਾ ਇੱਕ ਮਤਾ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਜ਼ਰੂਰ ਹੈ, ਜੋ ਦੱਸਦਾ ਹੈ ਕਿ ਜਥੇਦਾਰਾਂ ਨੂੰ ਉੱਨੀ ਸੌ ਪੱਚੀ ਦੇ ਐਕਟ ਦੇ ਅਧੀਨ ਕਈ ਤਰੀਕੇ ਦੇ ਬਿਆਨਾਂ ਦੀ ਹੱਦ ਹੈ।
ਜੀ
ਇਸ ਦੇ ਉੱਤੇ ਥੋੜੀ ਗੱਲ ਜ਼ਰੂਰ ਕਰੀ, ਅਸਲ ਦੇ ਵਿੱਚ ਇਹ ਇਹ ਵਾਇਰਲ ਹੋ ਰਹੀ ਚੀਜ਼ ਫੈਕਟ ਹੈ, ਫੇਕ ਹੈ ਜਾਂ ਕੀ ਗੱਲ ਕਰੀਏ?
ਜੀ ਬਿਲਕੁਲ, ਇਹ ਨਹੀਂ, ਇਹ ਫੇਕ ਨਹੀਂ ਹੈਗੀ, ਪਰ ਇਸ ਦੇ ਵਿੱਚ ਜਿਹੜਾ ਮਤਾ ਹੈ ਥੋੜਾ ਜਿਹਾ ਆਪਾਂ ਉਹ ਵੀ ਦੱਸ ਦਿੰਦੇ ਹੈਗੇ ਆ ਕਿ ਵੀਹ ਨੌ ਵੀਹ ਦੋ ਉੱਨੀ ਸੌ ਨੜਿਨਵੇਂ ਦਾ ਮਤਾ ਹੈ, ਔਰ ਇਹ ਉਹ ਸਮਾਂ ਹੈ ਜਦੋਂ ਜਥੇਦਾਰ ਰਣਜੀਤ ਸਿੰਘ ਹੋਣਾ ਨੂੰ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਲੀਲ ਕਰਕੇ ਜਥੇਦਾਰੀ ਤੋਂ ਪਾਸੇ ਕੀਤਾ ਜਾਂਦਾ ਹੈ।
ਜੀ ਪਲੀਜ਼।
ਉਸ ਤੋਂ ਬਾਅਦ ਜਿਹੜੀ ਇੱਕ ਧਰਮ ਪ੍ਰਚਾਰ ਕਮੇਟੀ ਹੈਗੀ ਹੈ, ਸ਼੍ਰੋਮਣੀ ਕਮੇਟੀ ਦੇ ਵੱਲੋਂ ਹੀ ਜਿਹੜਾ ਅੱਗੇ ਇੱਕ ਵਿੰਗ ਹੈਗਾ, ਉਹਨਾਂ ਦੇ ਵੱਲੋਂ ਬਕਾਇਦਾ ਇਹ ਮਤਾ ਜਿਹੜਾ ਪਾਸ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਉਹਨਾਂ ਨੇ ਬਕਾਇਦਾ ਇਹ ਚੀਜ਼ ਲਿਖੀ ਹੈ ਕਿ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਹੈ ਤੇ ਤਖਤ ਸਾਹਿਬ ਨੂੰ ਮਹਿਜ਼ ਗੁਰਦੁਆਰੇ ਦੀ ਸੇਵਾ ਸੰਭਾਲ ਤੱਕ ਸੀਮਿਤ ਨਹੀਂ ਕੀਤਾ ਜਾ ਸਕਦਾ। ਤਖਤ ਸਾਹਿਬ ਦੀ ਸੁਤੰਤਰ ਹੋਂਦ ਨੂੰ ਗੁਰਦੁਆਰਾ ਐਕਟ ਦੀਆਂ ਸੀਮਾਵਾਂ ਵਿੱਚ ਕਾਇਮ ਨਹੀਂ ਰੱਖਿਆ ਜਾ ਸਕਦਾ, ਕਿਉਂਕਿ ਗੁਰਦੁਆਰਾ ਐਕਟ ਵਿੱਚ ਸਰਬੱਤ ਖਾਲਸਾ, ਗੁਰਮਤਾ, ਹੁਕਮਨਾਮੇ ਦਾ ਕੋਈ ਵੀ ਹਵਾਲਾ ਨਹੀਂ ਹੈ। ਤਖਤ ਸਾਹਿਬ ਨੂੰ ਸੁਤੰਤਰ ਰੱਖਣ ਲਈ ਗੁਰਦੁਆਰਾ ਐਕਟ ਵੀ ਆਗਿਆ ਦਿੰਦਾ ਹੈ। ਸੋ ਧਰਮ ਪ੍ਰਚਾਰ ਕਮੇਟੀ ਇਹ ਮਤਾ ਪਾਸ ਕਰਦੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਤਖਤ ਸਾਹਿਬ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦੇ ਘੇਰੇ ਵਿੱਚ ਨਹੀਂ ਆਉਂਦੇ ਹੈਗੇ। ਤਖਤਾਂ ਦਾ ਘੇਰਾ ਇਸੇ ਕਰਕੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤੱਕ ਹੈ, ਜਦੋਂ ਤੱਕ ਗੁਰਦੁਆਰਾ ਐਕਟ ਅਧੀਨ ਬਣਾਈ ਗਈ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਘੇਰਾ ਬਹੁਤ ਸੀਮਤ ਹੈ। ਮਤਲਬ ਇਸ ਦੇ ਵਿੱਚ ਬਕਾਇਦਾ ਇਹ ਮਤਾ ਜਿਹੜਾ ਹੈ ਪਾਸ ਕੀਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਕਿ ਔਰ ਦੂਜੇ ਬੰਨੇ ਜੇ ਤੁਸੀਂ ਐਕਟ ਨੂੰ ਜਦੋਂ ਪੜ੍ਹਦੇ ਹੋ ਨਾ, ਤੇ ਉਹਦੇ ਵਿੱਚ ਤੁਹਾਨੂੰ ਟਰਮ ਮਿਲੇਗੀ ਹੈੱਡ ਮਿਨਿਸਟਰ, ਹੈੱਡ ਪ੍ਰੀਸਟ। ਹੁਣ ਹੈੱਡ ਪ੍ਰੀਸਟ ਦਰਬਾਰ ਸਾਹਿਬ ਦਾ ਹੋ ਸਕਦਾ ਹੈ, ਅਕਾਲ ਤਖਤ ਸਾਹਿਬ ਕੋਈ ਗੁਰਦੁਆਰਾ ਨਹੀਂ ਹੈ।
ਮਤਲਬ ਦੋ ਦੋ ਹੈੱਡ ਪ੍ਰਿਸਟ ਕਿੱਦਾਂ ਹੋ ਸਕਦੇ ਆ? ਹੈੱਡ ਗ੍ਰੰਥੀ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਦਰਬਾਰ ਸਾਹਿਬ ਦੇ ਉਹ ਹੈਗੇ ਨੇ, ਉਹਨਾਂ ਤੇ ਸ਼੍ਰੋਮਣੀ ਕਮੇਟੀ ਦੇ ਰੂਲ ਲਾਗੂ ਹੋ ਸਕਦੇ ਨੇ, ਪਰ ਜਥੇਦਾਰ ਤੇ ਨਹੀਂ ਹੋ ਸਕਦੇ, ਕਿਉਂਕਿ ਜਥੇਦਾਰ ਜਿਹੜਾ ਹੈ ਉਹ ਹੈੱਡ ਪ੍ਰਿਸਟ ਜਾਂ ਹੈੱਡ ਗ੍ਰੰਥੀ ਨਹੀਂ ਹੈਗਾ, ਉਹ ਤੇ ਜਥੇਦਾਰ ਹੈ। ਉਹ ਉਹ ਇਸ ਦੇ ਵਿੱਚ ਦੂਸਰੇ ਐਂਗਲ ਤੋਂ ਵੀ ਨਹੀਂ ਆਉਂਦਾ। ਤੇ ਦੂਜੇ ਬੰਨੇ ਜਦੋਂ ਤੁਸੀਂ ਕਿਹਾ ਕਿ ਵਾਇਰਲ ਹੋਇਆ, ਜਦੋਂ ਬਕਾਇਦਾ ਇਹ ਵਾਇਰਲ ਹੁੰਦਾ ਹੈਗਾ ਏ ਤੇ ਉਸ ਤੋਂ ਬਾਅਦ ਪੱਚੀ ਫਰਵਰੀ ਨੂੰ ਹੱਥੋਂ ਹੱਥ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਆ ਜਾਂਦਾ ਹੈ ਕਿ ਇਹ ਜਿਹੜਾ ਮਤਾ ਹੈਗਾ ਇਸ ਨੂੰ ਜਿਹੜਾ ਹੈ ਉਸ ਤੋਂ ਅਗਲੀ ਜਿਹੜੀ ਤਾਰੀਖ ਕਹਿ ਲਈਏ ਜਾਂ ਜਦੋਂ ਉਹਨਾਂ ਦੀ ਮੀਟਿੰਗ ਹੋਈ ਸੀ ਉਸ ਦੇ ਵਿੱਚ ਕਹਿੰਦੇ ਕਿ ਰੱਦ ਕਰ ਦਿੱਤਾ ਗਿਆ ਸੀ ਤੇ ਇਸ ਨੂੰ ਜਿਹੜਾ ਇਸ ਤਰੀਕੇ ਨਾਲ ਨਾ ਪ੍ਰਚਾਰਿਆ ਜਾਵੇ।
ਜੀ।
ਫਿਰ ਉਸ ਤੇ ਬਹੁਤ ਸਾਰੇ ਜਿਹੜੇ ਸਵਾਲ ਜਿਹੜੇ ਉੱਠ ਰਹੇ ਨੇ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣਾਂ ਦੀ ਹਾਜ਼ਰੀ ਦੇ ਵਿੱਚ ਇਹ ਜਿਹੜਾ ਮਤਾ ਹੈ ਬਕਾਇਦਾ ਪਾਸ ਕੀਤਾ ਜਾਂਦਾ ਹੈ।
ਠੀਕ।
ਤੇ ਫਿਰ ਕੁਝ ਸਵਾਲ ਹੋਰ ਵੀ ਫਿਰ ਆਉਂਦੇ ਨੇ ਕਿ ਜੇ ਤੁਸੀਂ ਕਹਿੰਦੇ ਹੋ ਕਿ ਜਥੇਦਾਰ ਸਾਡੇ ਕਰਮਚਾਰੀ ਹਨ, ਫਿਰ ਤੁਸੀਂ ਇਹ ਦੇਖੋ ਕਿ ਜਦੋਂ ਜਥੇਦਾਰ ਦੀ ਨਿਯੁਕਤੀ ਹੁੰਦੀ ਹੈ ਫਿਰ ਬਾਕੀ ਦੀਆਂ ਜਥੇਬੰਦੀਆਂ ਨੂੰ ਕਿਉਂ ਬੁਲਾਇਆ ਜਾਂਦਾ ਹੈ, ਕਿਉਂ ਜਿਹੜੀ ਦਸਤਾਰਬੰਦੀ ਹੁੰਦੀ ਹੈ ਤੇ ਫਿਰ ਉਹਨਾਂ ਦੀ ਆਪਾਂ ਕਹਿ ਲਈਏ ਕਿ ਕਿਤੇ ਨਾ ਕਿਤੇ ਹਿਮਾਇਤ ਲਈ ਜਾਂਦੀ ਹੈ।
ਜੀ।
ਈਵਨ ਕਿ ਜਦੋਂ ਤੁਸੀਂ ਦੇਖੋਗੇ ਕਿਸੇ ਵੀ ਜਥੇਦਾਰ ਦੀ ਜਦੋਂ ਦਸਤਾਰਬੰਦੀ ਹੁੰਦੀ ਹੈ, ਵੱਖ-ਵੱਖ ਟਕਸਾਲਾਂ, ਵੱਖ-ਵੱਖ ਜਥੇਬੰਦੀਆਂ ਆਉਂਦੀਆਂ ਨੇ, ਉਹ ਬਕਾਇਦਾ ਦਸਤਾਰ ਦਿੰਦੀਆਂ ਨੇ, ਉਹ ਸਾਰੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਹੁੰਦੀਆਂ ਨੇ। ਫਿਰ ਜਦੋਂ ਉਹਨਾਂ ਨੂੰ ਬਾਹਰ ਵਾਪਸ ਭੇਜਣਾ ਹੁੰਦਾ ਹੈ ਤੇ ਫਿਰ ਕੀ ਤੁਸੀਂ ਉਹਨਾਂ ਦੀ ਸੇ ਲਈ ਹੈਗੀ ਹੈ? ਉਦੋਂ ਤੇ ਫਿਰ ਇਹੀ ਹੈ ਕਿ ਸਰਬੱਤ ਖਾਲਸਾ ਜਿਹੜਾ ਸੱਦਿਆ ਜਾਵੇ, ਸਾਰੀ ਕੌਮ ਨੂੰ ਸਾਹਮਣੇ ਮਸਲਾ ਰੱਖਿਆ ਜਾਵੇ। ਤੇ ਫਿਰ ਦੂਜੇ ਬੰਨੇ ਇਹ ਵੀ ਹੈ ਕਿ ਜਥੇਦਾਰ ਸਾਹਿਬ ਕੋਈ ਤਨਖਾਹ ਨਹੀਂ ਲੈਂਦੇ ਹੈਗੇ, ਉਹ ਤੁਹਾਡੀ ਉਹ ਆ ਕੇ ਰੋਜ਼ ਹਾਜ਼ਰੀ ਨਹੀਂ ਲਾਉਂਦੇ। ਜਿਹੜੇ ਬਾਕੀ ਦੇ ਕਰਮਚਾਰੀ ਨੇ, ਚਾਹੇ ਉਹ ਗ੍ਰੰਥੀ ਨੇ, ਉਹ ਇੱਕ ਤਰ੍ਹਾਂ ਦੀ ਹਾਜ਼ਰੀ ਲਾਉਂਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਸੈਲਰੀ ਹੁੰਦੀ ਹੈ, ਜਥੇਦਾਰ ਸਾਹਿਬ ਨੂੰ ਮਾਨ ਭੱਤਾ ਇੱਕ ਦਿੱਤਾ ਜਾਂਦਾ ਹੈ।
ਠੀਕ।
ਫਿਰ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਤੁਸੀਂ ਮਤਲਬ ਆਪਣੇ ਹਿਸਾਬ ਨਾਲ ਕਿਤੇ ਨਾ ਕਿਤੇ ਭੁਗਤਾ ਰਹੇ ਹੋ, ਔਰ ਇਹ ਸਾਰੀ ਮਸਲੇ ਦੀ ਜੜ੍ਹ ਜਿਹੜੀ ਹੈ ਉੱਨੀ ਸੌ ਨੜਿਨਵੇਂ 'ਚ ਹੀ ਸ਼ੁਰੂ ਹੁੰਦੀ ਹੈ। ਜੇ ਉੱਨੀ ਸੌ ਨੜਿਨਵੇਂ 'ਚ ਉਦੋਂ ਸਿੱਖਾਂ ਨੇ ਆਵਾਜ਼ ਬੁਲੰਦ ਕੀਤੀ ਹੁੰਦੀ ਜਦੋਂ ਇਹ ਪਹਿਲੀ ਵਾਰ ਹੋਇਆ ਸੀ, ਇਤਿਹਾਸ ਦੇ ਵਿੱਚ ਇਸ ਤੋਂ ਪਹਿਲਾਂ ਕੋਈ ਘਟਨਾ ਜਿਹੜੀ ਸਾਡੇ ਸੁਣਨ ਦੇ ਵਿੱਚ ਜਾਂ ਆਪਾਂ ਕਹਿ ਲਈਏ ਕਿ ਜਾਂਚਣ ਦੇ ਵਿੱਚ ਨਹੀਂ ਆਈ। ਜੇ ਸੰਗਤਾਂ ਨੂੰ ਪਤਾ ਹੋਵੇ ਸਾਡੇ ਨਾਲ ਸਾਂਝੀਆਂ ਕਰ ਸਕਦੀਆਂ ਨੇ ਕਿ ਇਸ ਤੋਂ ਪਹਿਲਾਂ ਕਿਸੇ ਜਥੇਦਾਰ ਲਈ ਕਮੇਟੀ ਬਣਾਈ ਗਈ ਸੀ ਜਾਂ ਕਿਸੇ ਜਥੇਦਾਰ ਨੂੰ ਇਸ ਤਰੀਕੇ ਦੇ ਨਾਲ ਲਾਂਭੇ ਕੀਤਾ ਗਿਆ ਸੀ ਸ਼੍ਰੋਮਣੀ ਕਮੇਟੀ ਦੇ ਵੱਲੋਂ, ਜਾਂ ਸ਼੍ਰੋਮਣੀ ਕਮੇਟੀ ਦੀ ਜਾਂਚ ਕਮੇਟੀ ਦੇ ਸਾਹਮਣੇ ਜਥੇਦਾਰ ਕੋਈ ਪੇਸ਼ ਹੋਏ ਹੋਣ, ਇਸ ਤਰ੍ਹਾਂ ਦਾ ਕੋਈ ਹਵਾਲਾ ਨਹੀਂ ਮਿਲਦਾ। ਉੱਨੀ ਸੌ ਨੜਿਨਵੇਂ ਤੋਂ ਬਾਅਦ 'ਚ ਸਾਨੂੰ ਬਹੁਤ ਸਾਰੇ ਹਵਾਲੇ ਜਿਹੜੇ ਮਿਲ ਜਾਂਦੇ ਨੇ। ਤੋ ਕਿਤੇ ਨਾ ਕਿਤੇ ਜਿਹੜਾ ਉਹ ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜੀ ਪਾਵਰ ਦੀ ਵਰਤੋਂ ਕੀਤੀ ਗਈ ਹੈ, ਉਸ ਤੋਂ ਬਾਅਦ ਹੀ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਸੰਸਥਾਵਾਂ ਦਾ ਬੁਰਾ ਹਾਲ ਹੋਣਾ, ਜਾਂ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਸੰਸਥਾਵਾਂ ਦੀ ਕਿਤੇ ਨਾ ਕਿਤੇ ਜਿਹੜੀ ਕਦਰ ਜਿਹੜੀ ਹੈ ਸਿੱਖਾਂ ਦੀਆਂ ਨਜ਼ਰਾਂ ਦੇ ਵਿੱਚ ਘਟਣੀ, ਉਹ ਉਦੋਂ ਤੋਂ ਹੀ ਚਾਲੂ ਹੋਈ ਹੈ। ਤੇ ਸਾਨੂੰ ਜੜ੍ਹ ਉਹੀ ਲੱਭ ਕੇ ਉਹਨੂੰ ਉੱਥੇ ਹੀ ਮਸਲੇ ਨੂੰ ਹੱਲ ਕਰਨਾ ਪਵੇਗਾ। ਔਰ ਇਹੀ ਇੱਕ ਵੱਡਾ ਕਾਰਨ ਹੈ ਕਿ ਜਦੋਂ ਸਮੇਂ-ਸਮੇਂ ਤੇ ਜਥੇਦਾਰਾਂ ਨੇ ਕੋਈ ਵਿਧੀ ਵਿਧਾਨ ਬਣਾਉਣ ਬਾਰੇ ਕਿਹਾ ਕਿ ਕਦੋਂ ਜਥੇਦਾਰਾਂ ਨੂੰ ਹਟਾਉਣਾ ਹੈ, ਕਦੋਂ ਲਾਉਣਾ ਹੈ, ਇਹਦੇ ਬਾਰੇ ਇੱਕ ਵਿਧੀ ਵਿਧਾਨ ਤਿਆਰ ਕੀਤਾ ਜਾਵੇ। ਜਥੇਦਾਰ ਬੇਅੰਤੀ ਹੋਣਾਂ ਨੇ ਵੀ ਇਹ ਗੱਲ ਕੀਤੀ, ਜਥੇਦਾਰ ਹਰਪ੍ਰੀਤ ਸਿੰਘ ਹੋਣਾਂ ਨੇ ਵੀ ਦੋ ਦੋ ਤਿੰਨ ਦਫਾ ਇਹ ਜਿਹੜੀ ਚੀਜ਼ ਅੱਗੇ ਸ਼੍ਰੋਮਣੀ ਕਮੇਟੀ ਨੂੰ ਭੇਜੀ, ਪਰ ਉਹਦੇ ਤੇ ਕੰਮ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਹੁਣ ਸਾਨੂੰ ਪਤਾ ਲੱਗ ਰਿਹਾ ਹੈ ਕਿ ਕਿਉਂ ਨਹੀਂ ਹੁੰਦਾ, ਕਿਉਂਕਿ ਜੇ ਉਹਦੇ ਤੇ ਕੋਈ ਵਿਧੀ ਵਿਧਾਨ ਬਣ ਜਾਏਗਾ ਤੇ ਫਿਰ ਇਸ ਤਰ੍ਹਾਂ ਨਹੀਂ ਨਾ ਹੋਏਗਾ ਵੀ ਸਾਡੇ ਪ੍ਰਧਾਨ ਨੂੰ ਮਾੜਾ ਬੋਲਿਆ ਤੇ ਇਹਨੂੰ ਪਾਸੇ ਕਰੋ, ਗੇਮ ਸਾਰੀ ਇੱਥੇ ਹੀ ਹੈ।
ਜੀ ਇਹਨੂੰ ਪਾਸੇ ਕਰ ਦਿਓ। ਅਸੀਂ ਸਮਝ ਸਕਦੇ ਹਾਂ ਕਿ ਤਮਾਮ ਚੀਜ਼ਾਂ ਜੇਕਰ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੇ ਰਾਹੀਂ ਉਹ ਆਪਣੇ ਅਧੀਨ ਰੱਖਣ ਦੀਆਂ ਕੋਸ਼ਿਸ਼ਾਂ ਕਰ ਸਕਦੇ ਨੇ, ਕਿਹੜੇ ਜਥੇਦਾਰ ਕਿਸ ਵੇਲੇ ਕਿਸ ਤਰੀਕੇ ਦੇ ਨਾਲ ਵਰਤੇ ਜਾਣ, ਕਿਹੜੇ ਜਥੇਦਾਰ ਸਾਹਿਬ ਨੂੰ ਉਸ ਵੇਲੇ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲ ਦਾ ਮੌਕਾ ਦਿੱਤਾ ਜਾਏ। ਸਾਨੂੰ ਜਾਪਦਾ ਇੰਜ ਹੈ ਕਿ ਹਾਂ, ਇਹ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਲੇਕਿਨ ਅਸਲ ਦੇ ਵਿੱਚ ਉਹਨਾਂ ਨੂੰ ਵਰਤਣ ਦੇ ਲਈ ਕਿਸ ਥਾਂ ਕਿਹੜੀ ਸ਼ਖਸੀਅਤ ਕਿਸ ਤਰੀਕੇ ਦੇ ਨਾਲ ਵਰਤੀ ਜਾ ਸਕਦੀ ਹੈ, ਜੇਕਰ ਇਹ ਇੱਕ ਸਿਆਸੀ ਜਮਾਤ ਦੇ ਹੱਥ ਦੇ ਵਿੱਚ ਹੋਵੇ, ਉਹ ਕਿੰਨਾ ਘਾਤਕ ਕੌਮ ਦੇ ਲਈ ਸਾਬਤ ਹੋ ਸਕਦਾ, ਅਸੀਂ ਵੇਖਦੇ ਆਏ ਹਾਂ। ਸਾਨੂੰ ਨਹੀਂ ਪਤਾ, ਅਸੀਂ ਇਸ ਵੇਲੇ ਵਰਸਟ ਸਿਨੈਰੀਓ ਦੇਖ ਰਹੇ ਹਾਂ ਅਕਾਲੀ ਦਲ ਦਾ, SGPC ਦਾ, ਜਥੇਦਾਰ ਸਾਹਿਬ ਦੇ ਨੂੰ ਲੈ ਕੇ, ਜਾਂ ਇਸ ਤੋਂ ਵੀ ਵਰਸਟ ਹਲੇ ਦੇਖਣਾ ਬਾਕੀ ਹੈ। ਅਸੀਂ ਜ਼ਰੂਰ ਆਪਣੇ ਵੱਲੋਂ ਬਣਦੀ ਜ਼ਿੰਮੇਵਾਰੀ ਨਿਭਾ ਕੇ ਤਮਾਮ ਚੀਜ਼ਾਂ ਤੁਹਾਡੇ ਤੱਕ ਖਬਰ ਦੇ ਰੂਪ ਦੇ ਵਿੱਚ ਤੇ ਤਮਾਮ ਚੀਜ਼ਾਂ ਪੜਚੋਲਣ ਦੇ ਰੂਪ ਦੇ ਵਿੱਚ ਨਿਰੰਤਰ ਲੈ ਕੇ ਪਹੁੰਚਦੇ ਰਹਾਂਗੇ।